ਹਾਂ ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜੋ ਜਾਣਕਾਰੀ ਹੈ, ਉਹ ਜਾਣਕਾਰੀ ਹੈ ਜੀ ਆਯੁਰਵੈਦ ਦਾ ਇੱਕ ਚਮਤਕਾਰ ਤੁਹਾਡੇ ਨਾਲ ਸਾਂਝਾ ਕਰਦੇ ਆ ਮਿੱਤਰੋ। ਜਿਹੜੇ ਲੋਕਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਆ ਕਿ ਆਯੁਰਵੈਦ ਵਿੱਚ ਦਮਖਮ ਹੈ ਨਹੀਂ, ਮਲਟੀ ਵਿਟਾਮਿਨ ਦਾ ਸਹਾਰਾ ਲੈਂਦੇ ਨੇ ਔਰ ਲਗਾਤਾਰ ਮਲਟੀ ਵਿਟਾਮਿਨ ਯੂਜ ਕਰਦੇ ਨੇ, ਫਿਰ ਅਖੇ ਕਹਿੰਦੇ ਜੀ ਹੁਣ ਜਾਨ ਜੀ ਆ ਗਈ ਸਰੀਰ ਦੇ ਵਿੱਚ, ਤੇ ਇਹ ਫਲਾਣੀ ਗੋਲੀ ਖਾ ਲਓ, ਫਲਾਣਾ ਕੈਪਸੂਲ ਖਾ ਲਓ, ਇਹਦੇ ਨਾਲ ਜਾਨ ਰਹਿੰਦੀ ਆ, ਕਮਜ਼ੋਰੀ ਹਟ ਜਾਂਦੀ ਆ ਔਰ ਸੁਸਤੀ ਨਹੀਂ ਪੈਂਦੀ, ਇਹ ਕੈਪਸੂਲ ਬੜਾ ਵਧੀਆ, ਹਿਮਕਾ ਠਿਮਕਾ, ਇਹੋ ਜਿਹੀਆਂ ਗੱਲਾਂ ਆਮ ਸੁਣਨ ਨੂੰ ਮਿਲਦੀਆਂ ਨੇ ਜਾਂ ਅਖਬਾਰਾਂ ਦੇ ਵਿੱਚ ਬੜੇ ਲੁਭਾਵਣੇ ਤਰੀਕੇ ਦੇ ਨਾਲ ਇਹ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਇਹ ਚੀਜ਼ ਖਾ ਲਓ, ਇਹ ਖਾ ਲਓ ਔਰ ਇੰਜ ਹੋ ਜਾਊਗਾ, ਇੰਜ ਖਾ ਲਓ, ਇੰਜ ਹੋ ਜਾਊਗਾ, ਫਲਾਣਾ ਖਾ ਲਓ, ਸੁਸਤੀ ਨਹੀਂ ਪੈਂਦੀ, ਫੁਰਤੀ ਰਹਿੰਦੀ ਹੈ। ਤੇ ਮੈਂ ਤੁਹਾਡੇ ਨਾਲ ਇੱਕ ਅੱਜ ਆਯੁਰਵੈਦ ਦਾ ਐਸਾ ਯੋਗ ਸਾਂਝਾ ਕਰਨ ਲੱਗਿਆ ਜੀ, ਜਿਹੜਾ ਇਹਨੂੰ ਬਣਾ ਕੇ ਵਰਤੂਗਾ ਨਾ, ਜੋ ਮਲਟੀ ਵਿਟਾਮਿਨ ਦਾ ਸਹਾਰਾ ਲੈਂਦੇ ਨੇ ਬੰਦੇ ਜਿਹੜੇ, ਉਹ ਇਹਨੂੰ ਬਣਾ ਕੇ ਵਰਤੋ ਤੇ ਫਿਰ ਦੱਸਿਓ ਮਲਟੀ ਵਿਟਾਮਿਨ ਇਸ ਆਯੁਰਵੈਦ ਦੇ ਚਮਤਕਾਰ ਮੂਹਰੇ ਕਿੱਦਾਂ ਜਿਹੜਾ ਗੋਡੇ ਟੇਕਦਾ, ਇਹ ਫਿਰ ਪਤਾ ਲੱਗਣਾ ਜੀ ਇਹ ਤੁਹਾਨੂੰ। ਠੀਕ ਹੈ ਜੀ, ਤੁਸੀਂ ਕਰਨਾ ਕੀ ਹੈ ਜੀ, ਸੀਤੋਪਲਾਦੀ ਚੂਰਨ ਲੈਣਾ ਸੌ ਗ੍ਰਾਮ। ਇਹ ਬਣਾਉਣਾ ਕੋਈ ਮੁਸ਼ਕਲ ਨਹੀਂ, ਕਿਸੇ ਦਿਨ ਸਮਾਂ ਮਿਲਿਆ ਇਹਦੀ ਵਿਧ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਫਿਲਹਾਲ ਤੁਸੀਂ ਇਹਦਾ ਜਿਹੜਾ ਚਮਤਕਾਰ ਹੈ ਉਹ ਦੇਖੋ ਜੀ, ਤੁਸੀਂ ਬਾਜ਼ਾਰੀ ਸੀਤੋਪਲਾਦੀ ਚੂਰਨ ਲੈ ਲਓ ਸੌ ਗ੍ਰਾਮ। ਸੌ ਗ੍ਰਾਮ ਦੇ ਵਿੱਚ ਤੁਸੀਂ ਦਸ ਗ੍ਰਾਮ ਪ੍ਰਵਾਲ ਪਿਸ਼ਟੀ ਮਿਕਸ ਕਰ ਲਓ, ਬਸ ਜੀ ਦਵਾਈ ਤਿਆਰ ਹੈ। ਦੋ ਗ੍ਰਾਮ ਸਵੇਰੇ, ਦੋ ਗ੍ਰਾਮ ਸ਼ਾਮੀ ਇਸਤੇਮਾਲ ਕਰੋ ਜੀ ਇਹਨੂੰ। ਠੀਕ ਹੈ ਜੀ, ਇਹਨੂੰ ਇੱਕ ਮਹੀਨਾ ਇਸਤੇਮਾਲ ਕਰਕੇ ਛੱਡ ਦਿਓ ਤੇ ਫਿਰ ਮੁਕਾਬਲਾ ਕਰਕੇ ਦੇਖਿਓ ਜੀ ਮਲਟੀ ਵਿਟਾਮਿਨ ਦੇ ਨਾਲ। ਜਿਹੜੇ ਬੰਦੇ ਮਲਟੀ ਵਿਟਾਮਿਨ ਖਾਂਦੇ ਨੇ ਉਹ ਇਹ ਚੀਜ਼ ਦਾ ਜੋੜ ਤੋੜ ਫਿਰ ਸਾਂਝਾ ਕਰਿਓ ਜੀ ਕਮੈਂਟ ਕਰਕੇ, ਇਹ ਦੱਸਣ ਸਾਰੇ ਵੀਰ। ਠੀਕ ਹੈ ਜੀ, ਇਹ ਜੜੀ ਬੂਟੀਆਂ ਦੇ ਚਮਤਕਾਰ ਨੇ ਜੀ, ਨਾ ਇਹਦੇ ਨਾਲ ਸੁਸਤੀ ਪੈਣੀ ਹੈ, ਨਾ ਇਹਦੇ ਨਾਲ ਕਮਜ਼ੋਰੀ ਪੈਣੀ ਹੈ।
ਠੀਕ ਹੈ ਜੀ, ਸਰੀਰ ਆ ਜਿਹੜਾ ਐਨ ਇਤਨੀ ਫੁਰਤੀ ਆਊ, ਉੱਡੂ ਉੱਡੂ ਕਰੂਗਾ ਜੀ ਸਰੀਰ ਇਹ ਜੋ ਖਾ ਕੇ। ਸਿਰਫ ਇਹਦੀ ਦੋ ਗ੍ਰਾਮ ਦੀ ਮਾਤਰਾ ਸਵੇਰੇ ਲੈਣੀ ਹੈ, ਦੋ ਗ੍ਰਾਮ ਦੀ ਮਾਤਰਾ ਸ਼ਾਮੀ ਲੈਣੀ ਹੈ ਤੇ ਸਰੀਰ ਹੈ ਜਿਹੜਾ ਚੁਸਤੀ ਫੁਰਤੀ ਉੱਡੂ ਉੱਡੂ ਕਰੂਗਾ। ਇਹ ਆਯੁਰਵੈਦ ਦਾ ਯੋਗ ਹੈ ਜੀ। ਇਹਨੂੰ ਤੁਸੀਂ ਇਹਦੇ ਕੈਪਸੂਲ ਵੀ ਭਰ ਕੇ ਵਰਤ ਸਕਦੇ ਹੋ ਜੀ। ਅਸੀਂ ਇਹਦੇ ਕੈਪਸੂਲ ਦਿੰਨੇ ਆ ਮਹਾਰਾਜ ਬਣਾ ਕੇ, ਇੱਕ ਮਹੀਨੇ ਦੀ ਡੋਜ਼ ਅਸੀਂ ਦਿੰਨੇ ਆ ਜੀ। ਹਜ਼ਾਰ ਐਮ ਜੀ ਦਾ ਕੈਪਸੂਲ ਭਰ ਕੇ ਦਿੰਨੇ ਆ, ਇੱਕ ਸਵੇਰੇ ਤੇ ਇੱਕ ਸ਼ਾਮੀ ਖਾਣ ਵਾਸਤੇ। ਠੀਕ ਆ ਜੀ, ਤਕਰੀਬਨ ਹਜ਼ਾਰ ਕੁ ਰੁਪਈਏ ਦੇ ਦਿੰਨੇ ਆ। ਕੋਈ ਆਪ ਬਣਾ ਕੇ ਵਰਤ ਸਕਦਾ, ਦੇਖ ਲਓ ਜੀ। ਅਸੀਂ ਤਾਂ ਆਪਦੇ ਹੱਥੀਂ ਬਣਾਉਂਦੇ ਆ ਜੀ ਇਹ ਚੂਰਨ। ਠੀਕ ਹੈ ਜੀ, ਚੁਸਤੀ ਫੁਰਤੀ ਮਲਟੀ ਵਿਟਾਮਿਨ ਇਹਦੇ ਅੱਗੇ ਫੇਲ ਹੋ ਜਾਂਦੇ ਨੇ। ਤੇ ਤੁਸੀਂ ਵੀ ਬਣਾ ਕੇ ਇਹਨੂੰ ਵਰਤ ਕੇ ਦੇਖੋ, ਭੁੱਲ ਜਾਓਗੇ। ਹੁਣ ਮੈਂ ਇੱਥੇ ਨਾਮ ਕਾਹਨੂੰ ਲੈਣਾ ਜੀ ਕੰਪਨੀਆਂ ਦਾ, ਛੱਡੋ ਖਹਿੜਾ। ਬਸ ਮੈਂ ਆਯੁਰਵੈਦ ਦੇ ਚਮਤਕਾਰ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਇਹਨੂੰ ਵਰਤ ਕੇ ਦੇਖੋ ਮਹਾਰਾਜ। ਕਿਉਂ ਜਿਹੜੀ ਪ੍ਰਵਾਲ ਪਿਸ਼ਟੀ ਆ ਮਹਿੰਗੀ ਹੈ ਜੀ, ਸਿਤੋਪਲਾਦੀ ਚੂਰਨ ਤਾਂ ਸਸਤਾ ਬਣ ਜਾਂਦਾ, ਪ੍ਰਵਾਲ ਪਿਸ਼ਟੀ ਜਿਹੜੀ ਅਸੀਂ ਆਪਣੀ ਬਣਾਉਂਦੇ ਆ ਜੀ, ਉਹ ਮਹਿੰਗੀ ਪੈ ਜਾਂਦੀ ਆ ਮਹਾਰਾਜ। ਇਹਦੇ ਕਰਕੇ ਅਸੀਂ ਹਜ਼ਾਰ ਕੁ ਰੁਪਈਏ ਦੇ ਕੈਪਸੂਲ ਦਿੰਨੇ ਆ। ਠੀਕ ਹੈ ਜੀ, ਸੱਠ ਕੈਪਸੂਲ ਹਜ਼ਾਰ ਰੁਪਈਏ ਦੇ ਇੱਕ ਮਹੀਨੇ ਵਾਸਤੇ ਦਈਦੇ ਨੇ ਜੀ, ਜਿਹੜਾ ਬੰਦਾ।